ਹਾਂਜੀ, ਇਹ ਜਿਹੜੇ ਤੁਸੀਂ ਦੇਖ ਰਹੇ ਆ ਹੈਰਾਨ ਕਰਨ ਵਾਲੇ ਔਰ ਪੂਰੀ ਤਰ੍ਹਾਂ ਨਾਲ ਬੂਟਿਆਂ ਦੇ ਤਹਿਸ ਨਹਿਸ ਹੋਣ ਤੋਂ ਬਾਅਦ ਇੰਨੀ ਜਲਦੀ ਦੇ ਵਿੱਚ ਅਜਿਹੇ ਹੈਰਾਨ ਕਰਨ ਵਾਲੇ ਰਿਜ਼ਲਟ ਜਿਹੜੇ ਦਿੱਤੇ ਆ, ਉਹ ਜਿਹੜੀ ਚੀਜ਼ ਮੈਂ ਅਜਮਾਈ ਆ, ਉਹ ਤੁਹਾਨੂੰ ਦੱਸਣ ਲੱਗਾ। ਇਹ ਦੇਖੋ ਪੌਦੇ ਕਿਸ ਤਰ੍ਹਾਂ ਭਰ ਦਿੱਤੇ ਆ, ਜਿਨ੍ਹਾਂ ਨੂੰ ਕਿ ਕੁਛ ਵੀ ਨਹੀਂ ਲੱਗਦਾ ਸੀ ਪੌਦਿਆਂ ਨੂੰ, ਬਿਲਕੁਲ ਖਾਲੀ ਸੁੰਨੇ ਹੋ ਗਏ ਸੀ। ਇਹ ਦੇਖੋ, ਕੱਲੀ ਕੱਲੀ ਚੀਜ਼ ਵੱਲ ਦੇਖੋ, ਤੋਰੀਆਂ, ਵੱਟਾਂ, ਮਿਰਚਾਂ, ਇਹ ਬੈਂਗਣ, ਇਹ ਵੀ ਦੁਬਾਰਾ ਤੋਂ ਔਰ ਪੂਰੀ ਤਰ੍ਹਾਂ ਤਹਿਸ ਨਹਿਸ ਹੋਣ ਤੋਂ ਬਾਅਦ ਹੁਣ ਇੰਨੇ ਦਿਨਾਂ ਦੇ ਵਿੱਚ ਹੀ ਦੁਬਾਰਾ ਤੋਂ ਇਹਨਾਂ ਦਾ ਹਾਲ ਦੇਖੋ, ਇਹ ਦੇਖੋ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ। ਆਪਾਂ ਅੱਜ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਉਹ ਹੁਣ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਕਿ ਕਿਸੇ ਦੇ ਇੱਕ ਵਾਰੀ ਲੱਗ ਗਿਆ ਕੋਈ ਫਲ, ਦੁਬਾਰਾ ਨਹੀਂ ਲੱਗਾ, ਬੂਟੇ ਤਹਿਸ ਨਹਿਸ ਹੋਏ ਪਏ ਆ, ਗਰਮੀ ਬਹੁਤ ਜ਼ਿਆਦਾ ਆ, ਅਜਿਹੇ ਦੇ ਵਿੱਚ ਇਹ ਇਕੱਲਾ ਅਜਿਹਾ ਫਾਰਮੂਲਾ ਆ ਜਿਹੜਾ ਤੁਸੀਂ ਕਿਸੇ ਵੀ ਪਲੇਟਫਾਰਮ ਜਾਂ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਦੇ ਕੋਲੋਂ ਸੁਣਿਆ ਨਹੀਂ ਹੋਣਾ, ਕਿਉਂਕਿ ਮੇਰੇ ਜਿਹੜੇ ਫਾਰਮੂਲੇ ਹੁੰਦੇ ਆ ਉਹ ਆਪਣੇ ਅਜਮਾਏ ਹੋਏ ਔਰ ਆਪਣੇ ਪੈਦਾ ਕੀਤੇ ਹੋਏ ਹੁੰਦੇ ਆ, ਉਹ ਕਿਸੇ ਦੀ ਕਾਪੀ ਕੀਤੀ ਹੋ ਜਾਂ ਕਿਸੇ ਦਾ ਦੇਖ ਸੁਣ ਕੇ ਨਹੀਂ ਹੁੰਦੇ ਹੈਗੇ। ਔਰ ਇਹ 100% ਕੰਮ ਕਰ ਰਿਹਾ ਫਾਰਮੂਲਾ ਹੈ। ਇੱਕ ਵਾਰ ਮੈਂ ਕਰ ਹਟਿਆ, ਇੱਕ ਵਾਰ ਹੁਣ ਫੇਰ ਅੱਜ ਤੁਹਾਡੇ ਸਾਹਮਣੇ ਕਰਨ ਲੱਗਾ। ਔਰ ਚੌਂ ਦਿਨਾਂ ਦੇ ਵਿੱਚ ਇਹ ਹੈਰਾਨ ਕਰਨ ਵਾਲੇ ਰਿਜ਼ਲਟ ਦਿੱਤੇ ਆ ਔਰ ਬਹੁਤ ਜ਼ਿਆਦਾ, ਔਰ ਚੀਜ਼ਾਂ ਵੀ ਬਿਲਕੁਲ ਸਧਾਰਨ ਚਾਹੀਦੀਆਂ। 30-35 ਰੁਪਏ ਦਾ ਸਾਰਾ ਖਰਚ ਆ ਇਹਦੇ ਵਿੱਚ। ਤੁਸੀਂ ਆਪਣੀਆਂ ਚਾਹੇ ਬੂਟੇ, ਚਾਹੇ ਵੱਲਾਂ, ਚਾਹੇ ਕਿਸੇ ਵੀ ਪੌਦੇ ਨੂੰ ਉੱਤੇ ਇਹ ਵਰਤ ਲਓ ਔਰ ਇਹਦੇ ਤੁਹਾਨੂੰ ਆਪੇ ਹੀ ਦੇਖਣ ਨੂੰ ਪਤਾ ਲੱਗ ਜਾਊਗਾ। ਮੈਂ ਤੁਹਾਨੂੰ ਕਰਕੇ ਦਿਖਾ ਦਿੰਦਾ ਕਿ ਕੀ ਕੀਤਾ ਮੈਂ ਅੱਜ, ਫੇਰ ਇੱਕ ਵਾਰ ਤੁਹਾਨੂੰ ਦਿਖਾਉਣ ਵਾਸਤੇ ਮੈਂ ਕਰਨ ਲੱਗਾ। ਆਹ ਦੇਖ ਲਓ ਧਿਆਨ ਦੇ ਨਾਲ ਕੀ ਕੀ ਚਾਹੀਦਾ ਇਹਦੇ ਵਾਸਤੇ। ਹਾਂਜੀ, ਇਹਦੇ ਵਿੱਚ ਨਾ ਬਹੁਤ ਸਧਾਰਨ ਜਿਹੀਆਂ ਚੀਜ਼ਾਂ ਆਪਾਂ ਲੈਣ ਲੱਗੇ ਹਾਂ, ਜਿਹੜੀਆਂ ਕਿ ਕਦੇ ਆਪਾਂ ਸੁਣੀਆਂ ਨਹੀਂ ਹੈਗੀਆਂ। ਇਹ ਹੈਗੀ ਆ ਬੋਤਲ ਵਾਈਟ ਵਿਨੀਗਰ, ਜਿਹਨੂੰ ਵਾਈਟ ਵਿਨੀਗਰ, ਚਿੱਟਾ ਸਿਰਕਾ ਕਿਹਾ ਜਾਂਦਾ, ਖਾਣ ਵਾਲਾ, ਠੀਕ ਆ। ਗੌਰ ਨਾਲ ਦੇਖ ਲਓ, ਇੱਕ ਬੋਤਲ ਇਹ ਆਪਾਂ ਨੂੰ ਚਾਹੀਦੀ ਆ। ਤੇ ਦੂਜੀ ਜਿਹੜੀ ਚੀਜ਼ ਚਾਹੀਦੀ ਆ, ਉਹ ਚਾਹੀਦੀ ਆ ਇਹ ਚੂਨਾ। ਇਹ ਚੂਨਾ ਖਾਣ ਵਾਲਾ ਚੂਨਾ ਆਪਾਂ ਨੂੰ ਚਾਹੀਦਾ, ਜਿਹੜਾ ਪਾਨ ਦੀ ਦੁਕਾਨ ਤੋਂ ਮਿਲਦਾ ਜਾਂ ਤਮਾਕੂ ਦੇ ਨਾਲ ਲਾਉਣ ਵਾਲੇ ਵਾਸਤੇ ਵਰਤਿਆ ਜਾਂਦਾ। ਇਹ ਇੰਨਾ ਹੀ ਬਹੁਤ ਆ। ਤੇ ਤੀਜੀ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ, 10 ਲੀਟਰ ਪਾਣੀ ਚਾਹੀਦਾ ਆ, ਠੀਕ ਆ। ਇਹ 10 ਲੀਟਰ ਪਾਣੀ ਹੋ ਗਿਆ। ਇਹ ਆਪਾਂ ਕਰਨਾ ਕੀ ਆ ਇਹਦਾ? ਮੇਰੇ ਫਾਰਮੂਲੇ ਹਮੇਸ਼ਾ ਸੌਖੇ ਹੁੰਦੇ ਆ, ਕੋਈ ਔਖਾ ਕੰਮ ਨਹੀਂ ਹੁੰਦਾ ਔਰ ਰਿਜ਼ਲਟ ਦੇਣ ਵਾਲੇ ਹੁੰਦੇ ਆ। ਇਹ ਵਾਈਟ ਵਿਨੀਗਰ ਦੀ ਜਿਹੜੀ ਬੋਤਲ ਹੈ, ਪੂਰੀ ਦੀ ਪੂਰੀ ਬੋਤਲ ਆਪਾਂ ਖੋਲ੍ਹ ਲਈ ਆ ਔਰ ਆਹ ਲਓ, ਪਾਣੀ ਦੇ ਵਿੱਚ ਅਲੱਦ ਦਿੱਤੀ ਆ, ਠੀਕ ਆ। ਇਹ ਆਪਾਂ ਅੱਧਣ ਤੋਂ ਬਾਅਦ ਲਓ ਜੀ ਖਾਲੀ ਕਰ ਲਈ ਆ ਬੋਤਲ। ਖਾਲੀ ਕਰਨ ਤੋਂ ਬਾਅਦ ਇਹਨੂੰ ਦੋ ਵਾਰ ਇੱਦਾਂ ਰਲਾ ਲਿਆ, ਠੀਕ ਹੈ ਜੀ। ਰਲਾਉਣ ਤੋਂ ਬਾਅਦ ਆਪਾਂ ਇਹ ਚੂਨਾ ਜਿਹੜਾ, ਠੀਕ ਆ, ਆਹ ਲੈ ਲਿਆ, ਆਹ ਲਓ, ਤੇ ਇਹ ਚੂਨੇ ਨੂੰ ਆਹ ਲਓ ਪਾਣੀ ਦੇ ਵਿੱਚ, ਆਹ ਤੁਹਾਡੇ ਸਾਹਮਣੇ ਹੀ ਆ ਸਭ ਕੁਛ ਜੋ ਕੁਛ ਹੋ ਰਿਹਾ। ਆਹ ਲਓ, ਇਹ ਚੂਨਾ ਪਾਣੀ ਦੇ ਵਿੱਚ ਸਿਰਕੇ ਦੇ ਉੱਤੇ ਦੀ ਸਿੱਟ ਦਿੱਤਾ, ਲਓ ਸਾਰਾ ਹੀ, ਆਹ ਲਓ, ਠੀਕ ਹੈ ਜੀ। ਸਿੱਟਣ ਤੋਂ ਬਾਅਦ ਫੇਰ ਆਪਾਂ ਨੇ ਇਹਨੂੰ ਤਿੰਨ ਵਾਰ, ਆਹ ਲਓ, ਆਹ ਤਿੰਨ ਵਾਰ ਇੱਦਾਂ ਕਰ ਲਿਆ ਬਸ, ਠੀਕ ਹੈ ਜੀ। ਤੇ ਇਹ ਕਰਨ ਤੋਂ ਬਾਅਦ ਆਹ ਦੇਖੋ, ਇਹ ਜਿਹੜਾ ਪਾਣੀ ਆ, ਇਹ ਹੁਣ ਸਾਡਾ ਤਿਆਰ ਹੋ ਗਿਆ ਆ, ਠੀਕ ਆ, ਪੌਦਿਆਂ ਨੂੰ ਦੇਣ ਵਾਸਤੇ। ਔਰ ਇਹ ਆਪਾਂ ਨੇ ਪੌਦਿਆਂ ਨੂੰ ਦੇਣਾ ਕਿਸ ਤਰ੍ਹਾਂ ਆ, ਉਹ ਵੀ ਲਓ ਮੈਂ ਤੁਹਾਨੂੰ ਦੱਸਣ ਲੱਗਾ। ਲਓ ਜੀ, ਚਾਹੇ ਉਹ ਕੋਈ ਤੁਹਾਡੀ ਵੱਲ ਆ, ਚਾਹੇ ਬੂਟਾ ਆ, ਇਹਦਾ 1 ਲੀਟਰ, ਆਹ ਦੇਖੋ ਜੜ੍ਹ ਆ, ਜੜ੍ਹ ਦੇ ਕੋਲ ਪਾ ਦੇਣਾ। ਜੇ ਬੂਟਾ ਵੀ ਆ ਤਾਂ ਬੂਟੇ ਤੇ ਵੀ 1 ਲੀਟਰ ਪਾ ਦੇਣਾ। ਇਹ ਦੇਖੋ, ਆਹ ਜਿਵੇਂ ਤੁਸੀਂ ਮੈਨੂੰ ਪਾਉਂਦੇ ਨੂੰ ਦੇਖ ਹੀ ਰਹੇ ਆ, ਲਓ, ਆਹ ਲਓ। ਔਰ ਇਹਨੇ ਹੈਰਾਨ ਕਰਨ ਵਾਲੇ ਨਤੀਜੇ ਦੇਣੇ ਆ ਦਿਨਾਂ ਦੇ ਵਿੱਚ। ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ ਦਿਖਾ ਕੇ ਹਟਿਆ, ਮੈਂ ਪਹਿਲਾਂ ਇੱਕ ਵਾਰ ਪਾ ਹਟਿਆ, ਦੂਜੀ ਵਾਰੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਤਾਂ ਕਿ ਜਿਨ੍ਹਾਂ ਦੇ ਫਲ ਨਹੀਂ ਲੱਗਦੇ, ਇਸ ਤਰ੍ਹਾਂ ਦੀਆਂ ਰੜੀਆਂ ਬੇਲਾਂ ਆ, ਉਹਨਾਂ ਦੇ ਉੱਤੇ ਫਲ ਦਾ ਕਹਿਰ ਹੋ ਜਵੇ। ਤੁਸੀਂ ਅਜਮਾ ਕੇ ਦੇਖੋ, ਕਰਕੇ ਦੇਖੋ। ਸਿਰਕੇ ਦੀ ਇੱਕ ਬੋਤਲ ਹੀ ਲੈ ਕੇ ਆਉਣੀ ਆ, ਕੋਈ ਔਖਾ ਕੰਮ ਨਹੀਂ ਹੈਗਾ। 10 ਲੀਟਰ ਪਾਣੀ 'ਚ ਪਾ ਕੇ ਤੁਹਾਨੂੰ ਤਿੰਨਾਂ ਦਿਨਾਂ 'ਚ ਹੀ ਪਤਾ ਲੱਗ ਜਾਏਗਾ ਕਿ ਇਹਦਾ ਰਿਜ਼ਲਟ ਕੀ ਆ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਮੇਰੇ ਨਾਲ ਕਮੈਂਟ ਕਰਕੇ ਪੁੱਛ ਲਿਓ। ਇਹ ਬੈਂਗਣਾਂ ਨੂੰ ਮੈਂ ਕਰ ਹਟਿਆ ਆ ਇੱਕ ਵਾਰ। ਆਹ ਦੇਖੋ, ਲਓ, ਪੂਰੀ ਤਰ੍ਹਾਂ ਨਾਲ ਤਹਿਸ ਨਹਿਸ ਕਰਤੇ ਸੀ ਮੱਝ ਨੇ। ਔਰ ਦੁਬਾਰਾ ਤੋਂ ਇਹਨਾਂ ਦਾ ਰੋਹਬ ਦੇਖੋ। ਔਰ ਆਹ ਦੇਖੋ, ਆਹ ਚਾਰ ਬੈਂਗਣ ਇਹਨੂੰ ਲੱਗੇ ਹੋ ਆ, ਇਹਨੂੰ ਤਿੰਨ ਫੁੱਲ ਲੱਗੇ ਹੋ ਆ, ਥੱਲੇ ਇੱਕ ਬੈਂਗਣ ਲੱਗਾ ਆ। ਸਾਰੇ ਬੂਟਿਆਂ, ਆਹ ਬੂਟਾ ਦੇਖ ਲਓ, ਉਦਣ ਵੀ ਤੁਹਾਨੂੰ ਦਿਖਾ ਲਿਆ ਸੀ, ਅੱਜ ਦੇਖੋ ਲਓ।